ਇਸ ਸਮੇਂ ਮੈਂ ਮੌਜੂਦ ਹਾਂ ਰਾਜਪੁਰਾ ਦੇ ਸਰਕਾਰੀ ਹਸਪਤਾਲ ਦੇ ਵਿੱਚ, ਜਿੱਥੇ ਦੱਸ ਦਈਏ ਕਿ ਲਗਾਤਾਰ ਬਰਸਾਤਾਂ ਤੋਂ ਬਾਅਦ ਰਾਜਪੁਰਾ ਦੀ ਗੱਲ ਹੋਏ ਜਾਂ ਫਿਰ ਪੰਜਾਬ ਦੀ ਗੱਲ ਹੋਏ ਤਾਂ ਪੰਜਾਬ ਦੇ ਵਿੱਚ ਆਈਸ ਫਲੂ ਦੇ ਜਿਹੜੇ ਆ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ। ਤੇ ਰਾਜਪੁਰਾ ਦੇ ਏਪੀ ਜੈਨ ਹਸਪਤਾਲ ਦੀ ਗੱਲ ਕੀਤੀ ਹੈ ਤਾਂ ਰੋਜ਼ਾਨਾ ਜਿਹੜੇ ਨੇ 70 ਤੋਂ 80 ਦੇ ਕਰੀਬ ਜੋ ਮਰੀਜ਼ ਰਾਜਪੁਰਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਆ ਰਹੇ ਨੇ, ਜਿਨ੍ਹਾਂ ਨੂੰ ਜੋ ਡਾਕਟਰਾਂ ਦੇ ਵੱਲੋਂ ਜੋ ਮੈਡੀਸਨ ਵੀ ਦਿੱਤੀ ਜਾ ਰਹੀ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੋ ਡਾਕਟਰ ਨੇ ਉਹਨਾਂ ਦੇ ਵੱਲੋਂ ਵੀ ਜੋ ਇੱਕ ਅਪੀਲ ਕੀਤੀ ਗਈ ਹੈ ਤੇ ਕੁਝ ਜਿਹੜੀਆਂ ਸਾਵਧਾਨੀਆਂ ਉਹਨਾਂ ਦੇ ਵੱਲੋਂ ਦੱਸੀਆਂ ਗਈਆਂ ਨੇ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਾਵਾਂਗੇ। ਐਸਐਮਓ ਰਾਜਪੁਰਾ ਨਾਲ ਵੀ ਗੱਲਬਾਤ ਕਰਾਵਾਂਗੇ ਕਿ ਇਹ ਜੋ ਹਸਪਤਾਲ ਦੇ ਵੱਲੋਂ ਕਿਹੜੀਆਂ ਤਿਆਰੀਆਂ ਕੀਤੀਆਂ ਗਈਆਂ ਨੇ, ਨਾਲ ਹੀ ਜੋ ਉਹਨਾਂ ਦੇ ਵੱਲੋਂ ਜੋ ਇੱਕ ਅਪੀਲ ਜੋ ਆਮ ਜਨਤਾ ਨੂੰ ਕੀਤੀ ਗਈ ਹੈ। ਤੇ ਅਸੀਂ ਵੀ ਆਪਣੇ ਮਾਧਿਅਮ ਦੇ ਨਾਲ ਤੁਹਾਨੂੰ ਅਪੀਲ ਕਰਦੇ ਹਾਂ ਕਿ ਜੇਕਰ ਅਜਿਹੀ ਜਿਹੜਾ ਇਹ ਮਾਮਲਾ ਸਾਹਮਣੇ ਆਉਂਦਾ, ਕਿਉਂਕਿ ਜੋ ਦੱਸਿਆ ਜਾ ਰਿਹਾ ਕਿ ਸਕੂਲੀ ਬੱਚਿਆਂ ਤੋਂ ਜਿਹੜਾ ਜ਼ਿਆਦਾ ਇਹ ਮਾਮਲਾ ਸਾਹਮਣੇ ਆ ਰਿਹਾ, ਛੋਟੇ ਬੱਚਿਆਂ ਤੋਂ ਲੈ ਕੇ ਜਿਹੜੀ ਹੈ ਵੱਡੀ ਉਮਰ ਤੱਕ ਦੇ ਜਿਹੜੇ ਆ ਉਹਨਾਂ ਦੇ ਵਿੱਚ ਜਿਹੜੀ ਹੈ ਆਈਸ ਫਲੂ ਦੀਆਂ ਜਿਹੜੀਆਂ ਬਿਮਾਰੀਆਂ ਜਿਹੜੀਆਂ ਇਹ ਫੈਲ ਰਹੀ ਹੈ। ਤੇ ਦੱਸ ਦਈਏ ਕਿ ਜੋ ਦੱਸਿਆ ਜਾ ਰਿਹਾ ਕਿ ਕੁਛ ਜਿਵੇਂ ਕੋਈ ਮਰੀਜ਼ ਹੁੰਦਾ ਘਰ ਦੇ ਵਿੱਚ, ਆਪਾਂ ਉਹਨਾਂ ਦੀ ਜਿਹੜੀ ਹੈ ਦਵਾਈ ਵਰਤ ਲੈਂਦੇ ਹਾਂ ਤਾਂ ਉਸ ਦੇ ਨਾਲ ਜਿਹੜਾ ਹੈ ਉਸਦਾ ਅਸਰ ਹੋਣ ਦੀ ਬਜਾਏ ਉਸਦੇ ਜਿਹੜਾ ਨੁਕਸਾਨ ਵੀ ਜਿਹੜੇ ਆ ਵੱਧ ਸਕਦੇ ਨੇ। ਤੇ ਜੋ ਡਾਕਟਰਾਂ ਦੇ ਵੱਲੋਂ ਵੀ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਬਿਨਾਂ ਡਾਕਟਰੀ ਸਲਾਹ ਤੋਂ ਕੋਈ ਵੀ ਜਿਹੜੀ ਹੈ ਮੈਡੀਸਨ ਜਾਂ ਫਿਰ ਅੱਖਾਂ ਦੇ ਵਿੱਚ ਦਵਾਈ ਨਾ ਪਾਈ ਜਾਵੇ। ਕੈਮਿਸਟ ਤੋਂ ਵੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਦੋਂ ਤੱਕ ਡਾਕਟਰਾਂ ਦੇ ਵੱਲੋਂ ਕੋਈ ਲਿਖਤ ਦੇ ਵਿੱਚ ਨਹੀਂ ਦਿੱਤਾ ਜਾਂਦਾ, ਉਦੋਂ ਤੱਕ ਕੋਈ ਵੀ ਜਿਹੜੀ ਹੈ ਬਾਹਰੋਂ ਦਵਾਈ ਜਿਹੜੀ ਹੈ ਨਾ ਯੂਜ਼ ਕੀਤੀ ਜਾਵੇ, ਕਿਉਂਕਿ ਉਸ ਦਾ ਜਿਹੜਾ ਤੁਹਾਡੇ ਅੱਖਾਂ ਦੇ ਉੱਪਰ ਵੀ ਜਿਹੜਾ ਇਫੈਕਟ ਜੋ ਪੈ ਸਕਦਾ ਹੈ।
SMO AP Jain civil hospital Rajpura.
Sir ਜੀ, ਆਈ ਫਲੂ ਫੈਲਿਆ ਹੋਇਆ, ਕੀ ਪ੍ਰਬੰਧ ਕੀਤੇ ਗਏ ਆ?
Eye flu medicine ਸਾਰਾ ਅਰੇਂਜਮੈਂਟ ਕੀਤਾ ਹੋਇਆ। ਆਈ ਫਲੂ ਕਾਰਨਰ ਬਣਾਇਆ ਗਿਆ ਹਸਪੀਟਲ ਦੇ ਵਿੱਚ। ਆਪਣੇ ਆਈ ਸਰਜਨ ਆ, ਉਹ ਦੇਖ ਰਹੇ ਆ ਰੈਗੂਲਰ ਪੇਸ਼ੈਂਟ ਨੂੰ। ਲਗਭਗ 50-60 ਪੇਸ਼ੈਂਟ ਡੇਲੀ ਆ ਰਹੇ ਆ ਅਤੇ ਮੈਡੀਸਨ ਦਾ ਪ੍ਰਬੰਧ ਕੀਤਾ ਹੋਇਆ।
ਮਰੀਜ਼ਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮਰੀਜ਼ਾਂ ਨੂੰ ਇਹ ਹੈ ਕਿ ਵਾਰ ਵਾਰ ਹੱਥ ਧੋਵੋ। ਜਿਹਨਾਂ ਕਿੰਨਾ ਜੇ ਕੋਈ ਬੱਚਾ ਜਾਂ ਕਿਸੇ ਨੂੰ ਵੀ ਆਈ ਫਲੂ ਆ, ਉਹਨਾਂ ਨੂੰ ਥੋੜ੍ਹਾ ਦੂਜੇ ਤੋਂ ਸੈਪਰੇਟ ਰੱਖੋ ਅਤੇ ਡਾਕਟਰ ਦੀ ਸਲਾਹ ਲਓ।
ਹਾਂਜੀ, ਮੇਰਾ ਨਾਮ ਡਾਕਟਰ ਪ੍ਰਿਆ ਹੈਗਾ। ਮੈਂ ਇੱਧਰ ਏਪੀ ਜੈਨ ਸਿਵਲ ਹਸਪੀਟਲ ਰਾਜਪੁਰਾ 'ਚ ਆਈ ਸਪੈਸ਼ਲਿਸਟ ਹੈਗੀ ਹਾਂ।
ਮੈਂ ਜੀ, ਜਿਹੜਾ ਆਈ ਫਲੂ ਫੈਲਿਆ ਹੋਇਆ, ਕਿੰਨੇ ਕੁ ਮਰੀਜ਼ ਆ ਰਹੇ ਨੇ?
ਆਈ ਫਲੂ ਦੇ ਤਕਰੀਬਨ ਮੇਰੇ ਕੋਲ ਰੋਜ਼ ਦੇ 50 ਕੁ ਮਰੀਜ਼ ਆ ਰਹੇ ਨੇ ਡੇਲੀ ਦੇ, ਅਤੇ ਆਈ ਫਲੂ ਬਹੁਤ ਜ਼ਿਆਦਾ ਫੈਲਿਆ ਹੋਇਆ ਹੈ। ਬੇਸਿਕਲੀ ਬੱਚੇ ਸਕੂਲਾਂ ਤੋਂ ਲੈ ਕੇ ਆ ਰਹੇ ਨੇ, ਘਰ 'ਚ ਫਿਰ ਸਾਰੇ ਜੀਆਂ ਨੂੰ ਹੋ ਜਾਂਦਾ ਹੈਗਾ। ਇੱਕ ਤੋਂ
ਇਹ ਕਿਹਦੇ ਜ਼ਿਆਦਾ ਇਫੈਕਟ ਕਰ ਰਿਹਾ ਮੈਡਮ ਜੀ?
ਇਫੈਕਟ ਕਿਹਦੇ 'ਤੇ ਜ਼ਿਆਦਾ ਕਰਦਾ ਹੈ?
ਸਾਰੇ ਸਾਰੇ ਏਜ ਗਰੁੱਪ ਨੂੰ ਇਕੁਅਲੀ ਇਫੈਕਟ ਕਰ ਰਿਹਾ। ਇਹਦਾ ਕੋਈ ਪਾਰਟੀਕੂਲਰ ਇੱਦਾਂ ਨਹੀਂ ਹੈਗਾ ਵੀ ਸਿਰਫ ਬੱਚੇ ਇਫੈਕਟ ਹੋ ਰਹੇ ਨੇ ਜਾਂ ਸਿਰਫ ਬਜ਼ੁਰਗ ਇਫੈਕਟ ਹੋ ਰਹੇ ਨੇ। ਸਾਰੇ ਏਜ ਗਰੁੱਪ ਇਕੁਅਲੀ ਇਫੈਕਟ ਹੋ ਰਹੇ ਨੇ। ਇੱਕ ਤੋਂ ਬੱਚੇ ਤੋਂ ਲੈ ਕੇ ਘਰ ਦੇ ਵੱਡੇ ਤੱਕ ਸਾਰਿਆਂ ਨੂੰ ਹੋਇਆ ਹੋਇਆ ਹੈ ਜੀ।
ਇਹਦੀ ਕੀ ਰੋਕਥਾਮ ਹੈ ਜੀ?
ਇਹਦੀ ਰੋਕਥਾਮ ਇਹੀ ਹੈ ਜੀ ਕਿ ਆਪਣੇ ਹੱਥ ਵਾਰ-ਵਾਰ ਧੋ। ਘਰ 'ਚ ਜੇ ਕੋਈ ਹੈਗਾ ਮਰੀਜ਼ ਜਿਹਨੂੰ ਅੱਖਾਂ ਦੀ ਪ੍ਰੋਬਲਮ ਹੈਗੀ ਆ, ਉਹਦਾ ਤੌਲੀਆ, ਸਾਬਣ, ਰੁਮਾਲ ਸਭ ਕੁਝ ਵੱਖਰਾ ਰੱਖੋ। ਬਾਕੀ ਛੋਟੇ ਬੱਚਿਆਂ, ਹੋਰ ਬੱਚਿਆਂ ਤੋਂ ਘਰੋਂ ਤੋਂ ਦੂਰ ਰੱਖੋ। ਆਪਣੇ ਹੱਥ ਵਾਰ-ਵਾਰ ਧੋਂਦੇ ਰਹੋ ਅਤੇ ਅੱਖ ਨੂੰ ਹੱਥ ਨਾ ਲਾਓ ਜਾਂ ਸੈਨੇਟਾਈਜ਼ਰ ਦਾ ਵਾਰ-ਵਾਰ ਯੂਜ਼ ਕਰੋ।
ਇਹ ਕਿੰਨੇ ਕੁ ਦਿਨ ਤੋਂ ਬਾਅਦ ਠੀਕ ਹੋ ਜਾਂਦੀ ਹੈ ਅੱਖਾਂ ਜੀ?
ਇਹਦਾ ਤਕਰੀਬਨ 5 ਤੋਂ 7 ਦਿਨ ਇਹ ਲੈ ਰਿਹਾ ਠੀਕ ਹੋਣ 'ਚ।
ਤੇ ਕਿੰਨੇ ਟਾਈਮ ਤੋਂ ਜ਼ਿਆਦਾ ਫੈਲਿਆ ਇੱਥੇ?
ਇਹ ਜਦੋਂ ਦੀ ਬਾਰਿਸ਼ਾਂ ਹੋਈਆਂ ਨੇ, ਉਦੋਂ ਤੋਂ ਜ਼ਿਆਦਾ ਆਉਣਾ ਸ਼ੁਰੂ ਹੋਇਆ। ਇਹ ਤਕਰੀਬਨ 10 ਕੁ ਦਿਨ ਹੋ ਗਏ, ਕਾਫੀ ਆ ਰਹੇ ਨੇ ਪੇਸ਼ੈਂਟ।
ਸਰਕਾਰੀ ਹਸਪੀਟਲ 'ਚ ਕੀ ਕੀ ਪ੍ਰਬੰਧ ਕੀਤੇ ਗਏ ਆ ਜੀ?
ਸਰਕਾਰੀ ਹਸਪੀਟਲ 'ਚ ਦਵਾਈਆਂ ਦਾ ਪ੍ਰਬੰਧ ਹੈਗਾ ਹੈ। ਕੁਛ ਦਵਾਈਆਂ ਅੰਦਰੋਂ ਮਿਲ ਜਾਂਦੀਆਂ ਨੇ, ਖਾਣ ਦੀ ਗੋਲੀਆਂ, ਕੁਛ ਪਾਉਣ ਵਾਲੀ ਜਾਂ ਨੌਸ਼ਧੀ ਦੁਕਾਨ ਤੋਂ ਮਿਲ ਜਾਂਦੀਆਂ ਨੇ। ਜਿਹੜੀ ਨਹੀਂ ਹੁੰਦੀ, ਉਹ ਮਰੀਜ਼ ਕਈ ਵਾਰ ਲੈ ਲੈਂਦੇ ਨੇ ਅਤੇ ਕਈ ਵਾਰ ਹੁਣ ਸਪਲਾਈ ਥੋੜ੍ਹੇ ਦਿਨਾਂ 'ਚ ਆਉਣ ਵਾਲੀ ਹੈਗੀ। ਸਾਨੂੰ ਸਿਵਲ ਸਰਜਨ NPCB group ਜਿਹੜਾ ਬਣਿਆ ਹੋਇਆ, ਉਹਨਾਂ ਤੋਂ ਸਪਲਾਈ ਆਉਣ ਵਾਲੀ ਹੈਗੀ ਹੈ।
ਠੀਕ ਹੈ, thank you.
ਇੱਕ ਹੋਰ ਪ੍ਰੀਕੋਸ਼ਨ ਜੀ ਆਹ ਲੈਣੀ ਹੈ ਇਸ ਫਲੂ 'ਚ ਕਿ ਤੁਸੀਂ ਆਪਣੇ ਆਪ ਕੋਈ ਦਵਾਈ ਨਹੀਂ ਪਾਉਣੀ। ਲੋਕ ਬਾਹਰ ਦਵਾਈਆਂ ਵਾਲੀ ਦੁਕਾਨ ਤੋਂ ਲੈ ਕੇ ਦਵਾਈ ਪਾ ਲੈਂਦੇ ਨੇ, ਜੋ ਕਿ ਅਸਰ ਘੱਟ ਕਰਦੀ ਹੈ, ਨੁਕਸਾਨ ਜ਼ਿਆਦਾ ਕਰ ਰਹੀ ਹੈ। ਅਤੇ ਇੱਕ ਹੋਰ ਗੱਲ, ਕਿਸੇ ਹੋਰ ਜੇ ਘਰ ਮਰੀਜ਼ ਹੈਗਾ, ਉਹਨੂੰ ਪ੍ਰੋਬਲਮ ਹੈਗੀ ਹੈ ਅਤੇ ਤੁਹਾਨੂੰ ਸ਼ੁਰੂ ਹੋ ਗਈ ਹੈ, ਉਹਦੀ ਦਵਾਈ ਨਹੀਂ ਪਾਉਣੀ ਹੈ। ਸ਼ੇਅਰਿੰਗ ਆਫ ਦਵਾਈ, ਮੈਡੀਸਿਨਸ ਨਹੀਂ ਕਰਨੀ ਹੈ। ਤੁਸੀਂ ਜੇ ਪਾਉਣੀ ਹੈਗੀ ਹੈ, ਜੇ ਤੁਸੀਂ ਹੋਸਪਿਟਲ ਨਹੀਂ ਆ ਸਕਦੇ ਕਿਸੇ ਕਾਰਨ, ਘੱਟੋ ਘੱਟ ਆਪਣੀ ਅਲੱਗ ਸ਼ੀਸ਼ੀਆਂ ਲੈ ਕੇ ਪਾਓ, ਕਿਸੇ ਹੋਰ ਮਰੀਜ਼ ਦੀ ਦਵਾਈਆਂ ਨਾ ਪਾਓ।
ਕੈਮਰਾ ਪਰਸਨ ਅਨਮੋਲ ਦੇ ਨਾਲ ਗੁਰਪ੍ਰੀਤ ਧੀਮਾਨ, ਐਕਸ਼ਨ punjab ਚੈਨਲ, ਰਾਜਪੁਰਾ।